ਸਭ ਵਧਾਈ ਹੋਏ। ਮੈਂ ਤੁਹਾਨੂੰ ਵੀ ਕਹਿੰਦੇ ਪੁੱਛਿਆ ਨਹੀਂ ਕਾਹਦੀ, ਮੈਂ ਕਾਹਦੀ, ਕਹਿੰਦੇ ਚੰਗਾ ਹੋਇਆ ਤੈਨੂੰ ਟਿਕਟ ਨਹੀਂ ਮਿਲੀ, ਤੂੰ ਦਿੱਲੀ ਨਹੀਂ ਜਾਣ ਦੇਣਾ ਤੈਨੂੰ। ਸਾਰੇ ਮੈਨੂੰ ਵਧਾਈ ਦਿੱਤੀ ਹੈ ਵੀ ਤੈਨੂੰ ਦਿੱਲੀ ਨਹੀਂ ਜਾਣ ਦੇਣਾ, ਰੰਧਾਵਾ ਸਾਹਿਬ ਚੱਲ ਗਏ, ਤੁਹਾਡੇ ਦੋਵਾਂ 'ਚ ਕੋਈ ਫਰਕ ਨਹੀਂ। ਤੇ ਪਰ ਇੱਕ ਗੱਲ ਕਹਿਣਾ, ਅੱਗੇ ਇਲੈਕਸ਼ਨ ਮੇਰੀ ਸੀ, ਜੇ ਮੈਂ ਲੜਦਾ ਤੇ ਜੇ ਪਾਰਟੀ ਮੈਨੂੰ ਟਿਕਟ ਦਿੰਦੀ, ਮੈਂ ਘਾਟਾ ਰਹਿੰਦਾ ਵਾਧਾ ਰਹਿੰਦਾ। ਹੁਣ ਟਿਕਟ ਮਿਲੀ ਆ ਰੰਧਾਵਾ ਸਾਹਿਬ ਨੂੰ, ਜ਼ਿੰਮੇਵਾਰੀ ਸਾਡੀ ਵੱਧ ਗਈ ਹੈ, ਕਿਉਂਕਿ ਥੋੜੇ ਦਿਨ ਪਹਿਲਾਂ ਡਿਬੇਟ ਹੋਈ, ਉਸ ਡਿਬੇਟ 'ਚ ਬੀਜੇਪੀ ਵਾਲਿਆਂ ਨੇ ਆਪ ਮੰਨਿਆ ਕਿ ਅਸੀਂ ਸੰਨੀ ਦਿਓਲ ਨੂੰ ਚੁਣ ਕੇ ਬੜੀ ਵੱਡੀ ਗਲਤੀ ਕੀਤੀ ਆ। ਤੇ ਮੈਂ ਬੀਜੇਪੀ ਦੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਇਹ ਗਲਤੀ ਦੋਹਰੇ ਨਾ ਦੁਹਰਾਇਓ, ਇਹ ਗਲਤੀ ਦੋਹਰੇ ਨਾ ਦੁਹਰਾਇਓ। ਕਿਤੇ ਇਹ ਵੀ ਕਹਿੰਦੇ ਨੇ ਮੇਰੇ ਇਲਾਕੇ ਦੇ ਲੋਕ ਕਿ ਪਾਲਾ ਸਾਹਿਬ ਅਸੀਂ ਹੁਣ ਆਜ਼ਾਦ ਹੋ ਗਏ ਸ਼ਹਿਰ ਦੇ, ਮੇਰੇ ਸ਼ਹਿਰੀ ਲੋਕ ਕਹਿੰਦੇ ਆ ਰੰਧਾਵਾ ਸਾਹਿਬ, ਮੈਂ ਇਸ ਕਰਕੇ ਦੱਸਣਾ ਚਾਹੁੰਦਾ, ਮੇਰੇ ਜਿੰਨੇ ਵੀ ਹਿੰਦੂ ਭਰਾ ਨੇ, ਕਿਉਂਕਿ ਮੈਂ ਵੀ ਹਿੰਦੂ ਵੀ ਆ, ਸਿੱਖ ਵੀ ਆ, ਕਿਸੇ ਦਾ ਖੂਨ ਕੱਢ ਕੇ ਲਾ ਦੋ, ਅਸੀਂ ਸਾਰੇ ਇਨਸਾਨ ਆ ਸਭ ਤੋਂ ਪਹਿਲਾਂ। ਔਰ ਮੇਰੇ ਸ਼ਹਿਰ ਦੇ ਵੀਰ ਕਹਿੰਦੇ ਨੇ ਦੁਕਾਨਦਾਰ, ਪਾਲਾ ਨੂੰ ਚੰਗਾ ਹੋ ਗਿਆ ਟਿਕਟ ਨਹੀਂ ਮਿਲੀ, ਅਸੀਂ ਆਜ਼ਾਦ ਹੋ ਗਿਆ, ਹੁਣ ਮੋਦੀ ਸਾਹਿਬ ਨੂੰ ਵੋਟਾਂ ਪਾਵਾਂਗੇ। ਪਰ ਦੋ ਵਾਰ ਮੋਦੀ ਸਾਹਿਬ ਗੁਰਦਾਸਪੁਰ ਆਏ ਤੇ ਜੇ ਗੁਰਦਾਸਪੁਰ ਲਈ ਕੁਝ ਦੇ ਗਿਆ ਤੇ ਮੇਰੀ ਵੋਟ ਵੀ ਉਹਨਾਂ ਨੂੰ ਪਵਾ ਦਿਓ, ਮੈਂ ਵੀ ਪਾਉਣ ਨੂੰ ਤਿਆਰ ਹਾਂ, ਮੈਂ ਵੀ ਪਾਉਣ ਨੂੰ ਤਿਆਰ ਹਾਂ ਤੁਹਾਡੇ ਆਖੇ। ਪਰ ਇਹ ਗਲਤੀਆਂ ਬਾਰ-ਬਾਰ ਨਹੀਂ ਕਰਨੀਆਂ। ਮੈਂ ਤੁਹਾਡਾ ਭਰਾ ਆ, ਚਾਹੇ ਉਹ ਭਾਜਪਾ ਦੇ ਬੰਦੇ ਨੇ, ਚਾਹੇ ਉਹ ਕਿਸੇ ਦੇ ਬੰਦੇ ਨੇ, ਹਮੇਸ਼ਾ ਗੁਰਦਾਸਪੁਰ ਦੀ ਗੱਲ ਕੀਤੀ ਆ, ਹਮੇਸ਼ਾ ਪਾਰਟੀ ਦੇ ਗਾੜੀ ਆਕੜ ਕੇ ਖੜੇ ਆਪਣੇ ਇਲਾਕੇ ਦੀ ਲੜਾਈ ਵਾਸਤੇ। ਔਰ ਅੱਜ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਦਾ ਬੜਾ ਤਜਰਬਾ ਹੈ, ਜਿਨ੍ਹਾਂ ਦੀ ਬੜੀ ਉੱਤੇ ਦਿੱਲੀ ਦੇ ਵਿੱਚ ਗੱਲ ਹੈ, ਜੇ ਇਹੋ ਜਿਹਾ ਬੰਦਾ ਪਾਰਲੀਮੈਂਟ 'ਤੇ ਜਾਊਗਾ ਔਰ ਉੱਥੇ ਜਾ ਕੇ ਸਾਡੇ ਇਲਾਕੇ ਦੀ ਗੱਲ ਕਰੂਗਾ, ਧਾਕੜ ਲੀਡਰ ਨੇ, ਤੇ ਜਾ ਕੇ ਜਦੋਂ ਸਾਡੇ ਇਲਾਕੇ ਦੀ ਗੱਲ ਹੋਊਗੀ, ਫਾਇਦਾ ਕੱਲੇ ਕਾਂਗਰਸ ਨੂੰ ਨਹੀਂ ਹੋਣਾ, ਫਾਇਦਾ ਗੁਰਦਾਸਪੁਰ ਪਾਰਲੀਮੈਂਟ ਦੇ ਇੱਕ ਇੱਕ ਲੋਕਾਂ ਨੂੰ ਹੋਣਾ ਹੈ, ਜਿਹੜੇ ਇੰਨੇ ਸਾਲਾਂ ਤੋਂ ਇਹ ਉਡੀਕਦੇ ਆ ਕੋਈ ਚੰਗਾ ਮੈਂਬਰ ਪਾਰਲੀਮੈਂਟ ਸਾਨੂੰ ਮਿਲੇ।
ਹਲਕੇ ਦੇ ਵਿੱਚ ਪਹਿਲੀ ਵਾਰੀ ਤੁਸੀਂ
ਮੈਂ ਆਪਣੇ ਘਰ ਆਇਆ,
ਔਰ ਇੱਥੇ ਮੈਨੂੰ ਉੱਥੇ ਪ- ਬੋਲਦਾ ਹੁਣ ਯਾਦ ਨਹੀਂ ਸੀ ਰਿਹਾ, ਜਦੋਂ ਇਹ ਸੱਤ ਹਜ਼ਾਰ ਲੀਡ ਕਰ ਗਿਆ ਸੀ ਤੇ ਮੈਂ ਜੇ ਚਾਰ ਸੌ ਤੇ, ਮੈਂ ਇਹਦੇ ਚਿਹਰੇ ਤੇ ਖੁਸ਼ੀ ਉਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ। ਓਨਾ ਚਿਰ ਮੇਰੇ ਲਾਗੋਂ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ। ਦੋ ਵਾਰੀ ਮੈਂ ਕਿਹਾ ਆਪਾਂ ਜਿੱਤ ਜਾਣਾ, ਕਹਿੰਦਾ ਅੰਕਲ ਜਿੰਨਾ ਚਿਰ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ। ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਇੰਗ ਰੂਮ 'ਚ ਬੈਠੇ ਆ, ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ ਆਇਆ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਹੋ ਜੀ ਆਪਣੇ ਕੈਂਡੀਡੇਟ ਜਿਹੜਾ ਇਲੈਕਸ਼ਨ ਲੜ ਰਹੇ?
ਉਹ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦੱਸਿਆ ਕਰਾਂਗੇ।
ਸਰ, ਤੇਰਾਂ ਜੀਰੋ ਨੂੰ ਕਿਵੇਂ ਵੇਖਦੇ ਹੋ?
ਅੱਜ
ਤੇਰਾਂ ਜੀਰੋ ਨੂੰ ਕਿਵੇਂ ਵੇਖਦੇ ਹੋ?
ਦਲਵੀਰ ਗੋਲਡੀ ਆਮ ਆਦਮੀ ਪਾਰਟੀ ਚਲ ਗਏ ਨੇ।
ਕਿਹਨਾਂ ਨੂੰ
ਆਮ ਆਦਮੀ ਪਾਰਟੀ ਤੇਰਾਂ ਜੀਰੋ ਨੂੰ ਕਿਵੇਂ ਵੇਖਦੇ ਹੋ?
ਦਲਵੀਰ ਦਲਵੀਰ ਗੋਲਡੀ ਚਲ ਗਏ ਆਮ ਆਦਮੀ ਪਾਰਟੀ ਜੀ।
ਸਰ, ਮਾਰ ਦਾ ਹੱਥ ਨਾ ਮਾਰ।
ਆ ਸ਼ਡਿਊਲ ਕੀ ਸਰ ਆਇਆ? ਸ਼ਡਿਊਲ ਦੱਸ ਦਿਓ ਚਲੋ, ਸ਼ਡਿਊਲ ਕੀ ਅੱਜ ਦਾ?
ਇਹ ਆਪਾਂ ਕਰਾਂਗੇ। ਅੱਜ ਅੱਜ ਪਹਿਲੇ ਚੱਲੇ ਆ ਅਸੀਂ ਮੀਟਿੰਗ ਸਵਾਲ ਬਾਅਦ ਚ ਕਰਾਂਗੇ, ਸਵਾਲ ਬਾਅਦ ਚ।
ਰੰਧਾਵਾ ਸਾਹਿਬ ਕਹਿੰਦੇ ਉੱਥੇ, ਸੁਖਜਿੰਦਰ ਰੰਧਾਵਾ ਨੇ ਉੱਥੇ ਧਮਕੀ ਦਿੱਤੀ ਹੈ ਕਾਂਗਰਸ ਨੂੰ ਦਿੱਤੀ ਹੈ ਉੱਥੇ।
ਦੋ ਸਮਝਣ ਦਾ ਨਹੀਂ ਗੁਰਦੀਪ ਨੇ
ਰੰਧਾਵਾ ਨੇ ਧਮਕੀ ਦਿੱਤੀ ਹੈ ਜੀ।
ਤੁਹਾਡੇ ਹਲਕੇ ਵਾਲਾ ਕਾਂਗਰਸੀ ਜਾਂ ਅਕਾਲੀਆਂ ਦੇ ਉਹਦੇ ਪਿੰਡ ਹੀ ਪਤਾ ਕਰ ਲਿਓ।
ਰੰਧਾਵਾ ਨੇ, ਗੁਰਦੀਪ ਰੰਧਾਵਾ ਨੇ।
ਠੀਕ, ਮੇਰਾ ਮੇਰਾ ਉਹ ਉਹ ਲੈਵਲ ਨਹੀਂ।
ਠੀਕ ਹੈ,
ਠੀਕ ਹੈ। ਸਾਨੂੰ ਗੱਲ ਨ- ਇਹ ਪਾਰਲੀਮੈਂਟ ਦੀ ਇਲੈਕਸ਼ਨ ਹੈ, ਸਾਨੂੰ ਨੈਸ਼ਨਲ ਮੁੱਦੇ ਜਿਹੜੇ ਉਹਨਾਂ ਤੇ ਮੈਨੂੰ ਸਵਾਲ ਕਰੋ। ਇਹ ਛੋਟੀਆਂ ਗੱਲਾਂ ਜਿਹੜੇ ਸ਼ਡਿਊਲ ਹੁਣ ਚੱਲੇ ਆ ਉੱਥੇ
ਅੱਜ ਦਾ ਸ਼ਡਿਊਲ ਕੀ ਹੈ? ਅੱਜ ਦਾ ਸ਼ਡਿਊਲ ਸਾਡਾ ਦੱਸ ਦਿਓ।
ਪੁਰਾਣੇ ਛਾਲੇ।
ਪੁਰਾ- ਪੁਰਾਣੇ ਸ਼ਾਲੇ, ਉੱਥੋਂ ਫਿਰ ਡੇਰਾ ਬਾਬਾ ਨਾਨਕ ਕਰਾਂਗੇ।
ਰੋਡ ਸ਼ੋਅ ਕਰਿਆ ਜੀ।